ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜੂਨ ਦਾ ਮਹੀਨਾ ਥੋੜ੍ਹੇ ਦਿਨਾਂ ਵਿੱਚ ਸ਼ੁਰੂ ਹੋਣ ਵਾਲਾ ਹੈ ਤੇ ਜੂਨ ਦਾ ਮਹੀਨਾ ਸ਼ੁਰੂ ਹੁੰਦੇ ਹੀ ਅਸੀਂ ਸੋਸ਼ਲ ਮੀਡੀਆ ਦੇ ਉੱਪਰ June 1984 ਵਿੱਚ ਵਾਪਰੇ ਤੀਸਰੇ ਘੱਲੂਘਾਰੇ ਦੇ ਸੰਬੰਧ ਵਿੱਚ ਪੋਸਟਾਂ ਦੇਖਦੇ ਹਾਂ, ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਅਜਿਹੇ ਵਿੱਚ ਬਹੁਤ ਸਾਰੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਸਿੱਖਾਂ ਨੂੰ ਇਹ ਕਹਿੰਦੇ ਨੇ ਕਿ ਇਹ ਗੱਲ ਤੁਹਾਨੂੰ ਹੁਣ ਭੁੱਲ ਜਾਣੀ ਚਾਹੀਦੀ ਹੈ, ਕਿਉਂਕਿ ਇਸ ਨੂੰ ਯਾਦ ਕਰਕੇ ਤਾਂ ਤੁਹਾਡੇ ਜਿਹੜੇ ਜ਼ਖਮ ਨੇ ਉਹ ਅੱਲੇ ਹੋ ਜਾਣਗੇ, ਜ਼ਖਮ ਦੁਬਾਰਾ ਜਿਹੜੇ ਨੇ ਉਹ ਹਰੇ ਹੋ ਜਾਣਗੇ, ਤੁਸੀਂ ਇਸ ਗੱਲ ਨੂੰ ਭੁੱਲ ਕਿਉਂ ਨਹੀਂ ਜਾਂਦੇ? ਹੈਰਾਨਗੀ ਦੀ ਗੱਲ ਹੈ ਸਾਧ ਸੰਗਤ ਜੀ ਕਿ ਆਪਣੇ ਉੱਤੇ ਵਾਪਰੇ ਹੋਏ ਘੱਲੂਘਾਰੇ ਨੂੰ ਕੋਈ ਭੁੱਲ ਸਕਦਾ ਹੈ? ਅਸੀਂ ਸੰਨ 1746 ਵਿੱਚ ਵਾਪਰੇ ਛੋਟੇ ਘੱਲੂਘਾਰੇ, ਸੰਨ 1762 ਵਿੱਚ ਵਾਪਰੇ ਵੱਡੇ ਘੱਲੂਘਾਰੇ ਨੂੰ ਨਹੀਂ ਭੁੱਲਦੇ, ਤੇ ਅਸੀਂ ਇਹ ਆਪਣੇ ਰੀਸੈਂਟ ਟਾਈਮ ਵਿੱਚ ਜਿਹੜਾ ਸਾਡੇ ਨਾਲ ਘੱਲੂਘਾਰਾ ਵਾਪਰਿਆ ਹੈ, ਇਸ ਨੂੰ ਕਿਵੇਂ ਭੁੱਲ ਜਾਈਏ? ਘੱਲੂਘਾਰੇ ਦਾ ਅਰਥ ਹੁੰਦਾ ਹੈ ਕਿਸੇ ਕੌਮ ਨੂੰ ਧਰਤੀ ਤੋਂ ਪੂਰੀ ਤਰ੍ਹਾਂ ਖਤਮ ਕਰ ਦੇਣਾ। ਤੇ ਏਡੀ ਵੱਡੀ ਸਾਜ਼ਿਸ਼ ਜਦੋਂ ਆਜ਼ਾਦ ਦੇਸ਼ ਜਿਹੜਾ ਲੋਕਤੰਤਰ ਆਪਣੇ ਆਪ ਨੂੰ ਕਹਿੰਦਾ ਸੀ, ਉਸ ਦੇਸ਼ ਦੀ ਫੌਜ ਨੇ ਮਾਨਵਤਾ ਨੂੰ ਸਾਂਝੀਵਾਲਤਾ ਦਾ ਉਪਦੇਸ਼ ਦੇਣ ਵਾਲਾ ਸਥਾਨ ਹੈ, ਉਸ ਸਥਾਨ ਦੇ ਉੱਤੇ ਟੈਂਕ, ਤੋਪਾਂ ਦੇ ਗੋਲੇ ਚਲਾ ਕੇ ਉਸ ਨੂੰ ਢਾਹ ਢੇਰੀ ਕਰ ਦਿੱਤਾ, ਤੇ ਤੁਸੀਂ ਆਖਦੇ ਹੋ ਭੁੱਲ ਜਾਈਏ। ਕਿਵੇਂ ਆਖਦੇ ਹੋ ਭੁੱਲ ਜਾਈਏ? ਮੈਨੂੰ ਇੱਕ ਗੱਲ ਦੱਸੋ, ਇਸ ਗੱਲ ਨੂੰ ਵਾਪਰੇ ਤਾਂ ਸਿਰਫ 40 ਸਾਲ ਹੀ ਹੋਏ ਨੇ, ਤੁਸੀਂ ਸਾਨੂੰ ਸਿੱਖਿਆ ਦਿੰਦੇ ਹੋ ਵੀ ਤੁਹਾਨੂੰ ਭੁੱਲ ਜਾਣਾ ਚਾਹੀਦਾ ਹੈ। ਰਾਮਾਇਣ ਨੂੰ ਵਾਪਰੇ ਕਿੰਨੇ ਸਾਲ ਹੋ ਗਏ ਨੇ, ਕੀ ਤੁਸੀਂ ਰਾਵਣ ਨੂੰ ਭੁੱਲੇ ਹੋ? ਜਦੋਂ ਮਹਾਭਾਰਤ ਨੂੰ ਵਾਪਰੇ ਇੰਨੇ ਸਾਲ ਹੋ ਗਏ ਨੇ, ਕੀ ਤੁਸੀਂ ਮਹਾਭਾਰਤ ਨੂੰ ਭੁੱਲੇ ਹੋ? ਦੁਨੀਆ ਦੇ ਵਿੱਚ ਜਿੰਨੇ ਵੀ ਵੱਡੇ ਧਰਮਾਂ ਦੇ ਅੰਦਰ ਵੱਡੀਆਂ ਘਟਨਾਵਾਂ ਹੋਈਆਂ ਨੇ, ਕੀ ਕੋਈ ਵੀ ਧਰਮ ਆਪਣੀ ਉਸ ਵੱਡੀ ਘਟਨਾ ਨੂੰ ਭੁੱਲਦਾ ਹੈ? ਜੇ ਤੁਸੀਂ ਇਸਲਾਮ ਨੂੰ ਕਹੋ ਕਿ ਕਰਬਲਾ ਦਾ ਮੈਦਾਨ ਭੁੱਲ ਜਾਣ, ਇਹ ਹੋ ਸਕਦਾ ਹੈ? ਨਹੀਂ ਹੋ ਸਕਦਾ। ਜੇ ਤੁਸੀਂ ਕ੍ਰਿਸਚੀਅਨ ਨੂੰ ਕਹੋ ਕਿ ਭਾਈ ਤੁਸੀਂ ਜਿਹੜਾ ਜੀਸਸ ਨੂੰ ਸੂਲੀ ਤੇ ਚੜਾਇਆ, ਸਲੀਬ ਤੇ ਚੜਾਇਆ ਗਿਆ, ਉਸ ਨੂੰ ਭੁੱਲ ਜਾਓ, ਕੀ ਇਹ ਹੋ ਸਕਦਾ? ਕੋਈ ਵੀ ਧਰਮ ਆਪਣੇ ਅੰਦਰ ਵਾਪਰੀ ਹੋਈ ਵੱਡੀ ਘਟਨਾ ਨੂੰ ਭੁੱਲ ਨਹੀਂ ਸਕਦਾ, ਕਿਉਂਕਿ ਇਹੀ ਚੀਜ਼ਾਂ ਨੇ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਆਪਣੇ ਧਰਮ ਨਾਲ ਜੋੜ ਕੇ ਰੱਖਦੀਆਂ ਨੇ। ਬੇਸ਼ੱਕ ਅਸੀਂ June 1984 ਵਿੱਚ ਵਾਪਰੇ ਘੱਲੂਘਾਰੇ ਦੇ ਦੌਰਾਨ ਆਪਣੇ ਹਜ਼ਾਰਾਂ ਸਿੰਘ ਸਿੰਘਣੀਆਂ ਸ਼ਹੀਦ ਕਰਵਾਏ ਨੇ, ਜਿਨ੍ਹਾਂ ਵਿੱਚ ਬੱਚੇ, ਬੁੱਢੇ, ਜਵਾਨ ਸਾਰੇ ਸ਼ਾਮਿਲ ਨੇ। ਇਹ ਸ਼ਹੀਦੀ ਜਿਹੜੀ ਹੈ 1 ਜੂਨ ਤੋਂ ਲੈ ਕੇ 6 ਜੂਨ ਤੱਕ ਬਸ ਖਤਮ ਨਹੀਂ ਸੀ ਹੋ ਗਈ ਇੱਥੇ। 1984 ਵਿੱਚ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਸਿੱਖਾਂ ਦੇ ਗਲਾਂ ਵਿੱਚ ਟਾਇਰ ਪਾ ਕੇ ਸਾੜਿਆ ਗਿਆ। ਇਹ ਗੱਲਾਂ ਅਸੀਂ ਕਿਵੇਂ ਭੁੱਲ ਜਾਈਏ? ਤੇ ਇਹ ਕੋਈ ਗੁਲਾਮ ਦੇਸ਼ ਦੇ ਵਿੱਚ ਵਾਪਰੀਆਂ ਘਟਨਾਵਾਂ ਨਹੀਂ ਨੇ, ਇਹ ਆਜ਼ਾਦ ਦੇਸ਼ ਵਿੱਚ ਵਾਪਰੀਆਂ ਘਟਨਾਵਾਂ ਨੇ ਤੇ ਉਹਨਾਂ ਨਾਲ ਵਾਪਰੀਆਂ ਨੇ ਜਿਨ੍ਹਾਂ ਦੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਨੇ। ਪਤਾ ਨਹੀਂ ਕਿਸ ਤਰ੍ਹਾਂ ਇਹ ਲੋਕ ਇੰਨੀ ਗੱਲ ਕਹਿ ਦਿੰਦੇ ਨੇ ਕਿ ਤੁਹਾਨੂੰ ਭੁੱਲ ਜਾਣਾ ਚਾਹੀਦਾ ਹੈ। ਜਿੰਨੀ ਦੇਰ ਤੱਕ ਅਸੀਂ ਆਪਣੇ ਇਤਿਹਾਸ ਨੂੰ ਯਾਦ ਰੱਖਾਂਗੇ, ਅਸੀਂ ਜਿਉਂਦੇ ਰਹਾਂਗੇ। ਇਸ ਲਈ ਆਪਣੇ ਬੱਚਿਆਂ ਨੂੰ 1 ਜੂਨ ਤੋਂ ਲੈ ਕੇ 6 ਜੂਨ ਤੱਕ ਜਿਹੜਾ ਹੈ ਉਹ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਇਲਾਵਾ ਹੋਰ 37 ਗੁਰਦੁਆਰੇ ਜਿਨ੍ਹਾਂ ਉੱਪਰ ਭਾਰਤੀ ਫੌਜ ਨੇ ਹਮਲੇ ਕੀਤੇ ਨੇ, ਉਹਨਾਂ ਦੀ ਦਾਸਤਾਨ ਆਪਣੇ ਬੱਚਿਆਂ ਨੂੰ ਜ਼ਰੂਰ ਸੁਣਾਓ। ਹੁਣ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੀ ਨੇ ਵੀ ਕਿਹਾ ਹੈ ਕਿ 1 ਜੂਨ ਤੋਂ ਲੈ ਕੇ 6 ਜੂਨ ਤੱਕ ਆਪਣੇ ਆਪਣੇ ਇਲਾਕੇ ਦੇ ਗੁਰੂ ਘਰਾਂ ਵਿੱਚ ਇਸ ਸੰਬੰਧੀ ਪ੍ਰਦਰਸ਼ਨੀਆਂ ਲਗਾਓ, ਆਪਣੇ ਬੱਚਿਆਂ ਨੂੰ ਇਤਿਹਾਸ ਸੁਣਾਓ, ਗੁਰੂ ਘਰਾਂ ਵਿੱਚ ਉਹਨਾਂ ਸ਼ਹੀਦਾਂ ਦੇ ਬਾਰੇ ਅਰਦਾਸ ਕਰੋ, ਤਾਂ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ ਉਸ ਨੂੰ ਪਤਾ ਲੱਗ ਸਕੇ ਕਿ ਜਿਹੜੀ ਹਿੰਦੁਸਤਾਨ ਦੀ ਸਰਕਾਰ ਹੈ ਉਹਦਾ ਸਿੱਖਾਂ ਪ੍ਰਤੀ ਕੀ ਰਵੱਈਆ ਰਿਹਾ ਹੈ ਜਾਂ ਅੱਜ ਵੀ ਉਹਨਾਂ ਦਾ ਰਵੱਈਆ ਕਿਸ ਤਰ੍ਹਾਂ ਦਾ ਹੈ। ਤੁਸੀਂ ਕਿਸਾਨ ਅੰਦੋਲਨ ਦੇਖਿਆ, ਉਸ ਸਮੇਂ ਸਿੱਖਾਂ ਨੂੰ ਅੱਤਵਾਦੀ ਤੱਕ ਕਹਿ ਦਿੱਤਾ ਗਿਆ, ਪਰ ਜਦੋਂ ਕਰੋਨਾ ਦੇ ਸਮੇਂ ਅਸੀਂ ਗੱਲ ਕਰਦੇ ਹਾਂ ਤਾਂ ਸਿੱਖਾਂ ਨੇ ਦਿਲ ਖੋਲ੍ਹ ਕੇ ਜਿੱਥੇ ਭੋਜਨ ਦੀ ਵਿਵਸਥਾ ਕੀਤੀ, ਉੱਥੇ ਉਹਨਾਂ ਨੇ ਮਰ ਰਹੇ ਮਰੀਜ਼ਾਂ ਨੂੰ ਆਕਸੀਜਨ ਦਾ ਲੰਗਰ ਲਗਾ ਕੇ ਜਾਨਾਂ ਬਚਾਈਆਂ ਵੀ ਨੇ। ਜਦੋਂ ਇੱਕ ਕੌਮ ਜਿਹੜੀ ਹੈ ਉਹ ਆਪਣੇ ਦੇਸ਼ ਦੇ ਲੋਕਾਂ ਪ੍ਰਤੀ ਪੂਰੀ ਤਰ੍ਹਾਂ ਸਮਰਪਿਤ ਹੈ, ਪਰ ਉਹ ਦੇਸ਼ ਉਸ ਦੇ ਬਦਲੇ ਸਿੱਖਾਂ ਨੂੰ ਘੱਲੂਘਾਰੇ ਦੇ ਰਿਹਾ ਹੈ। ਉਸ ਦੇ ਬਦਲੇ ਸਿੱਖਾਂ ਦੀ ਨੌਜਵਾਨੀ ਦੇ ਉੱਪਰ NSA ਲਗਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਸੁੱਟ ਰਿਹਾ ਹੈ। ਜੋ ਹਾਲਾਤ 1976 ਤੋਂ ਲੈ ਕੇ ਸਾਡੇ 1994-95 ਤੱਕ ਰਹੇ ਨੇ, ਸਿੱਖਾਂ ਨੂੰ ਘਰੋਂ ਕੱਢ ਕੱਢ ਕੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਸ਼ਹੀਦ ਕਰ ਦਿੱਤਾ ਗਿਆ। ਜਿਨ੍ਹਾਂ ਮਾਵਾਂ ਦੇ ਪੁੱਤ ਮਾਰੇ ਗਏ ਉਸ ਸਮੇਂ, ਜੇ ਉਹ ਮਾਵਾਂ ਜਿਉਂਦੀਆਂ ਨੇ ਤਾਂ ਉਹ ਮਾਵਾਂ ਕਿਵੇਂ ਭੁੱਲ ਜਾਣਗੀਆਂ? ਜਿਨ੍ਹਾਂ ਪਤਨੀਆਂ ਦੇ ਪਤੀ ਘਰ ਵਾਪਸ ਨਹੀਂ ਆਏ ਖੇਤਾਂ ਚੋਂ, ਜੇ ਉਹ ਜਿਉਂਦੀਆਂ ਨੇ ਤਾਂ ਉਹ ਕਿਵੇਂ ਭੁੱਲ ਜਾਣਗੀਆਂ ਉਹਨਾਂ ਨੂੰ? ਜਿਨ੍ਹਾਂ ਬੱਚਿਆਂ ਦਾ ਪਿਓ ਘਰੇ ਵਾਪਸ ਨਹੀਂ ਆਇਆ, ਉਹ ਬੱਚੇ ਕਿਵੇਂ ਭੁੱਲ ਜਾਣਗੇ ਇਸ ਸਮੇਂ ਨੂੰ? ਥੋੜ੍ਹੇ ਸਾਲਾਂ ਬਾਅਦ ਤੁਹਾਨੂੰ ਕਿਹਾ ਜਾਵੇ ਵੀ ਹਾਂ ਤੁਸੀਂ ਭੁੱਲ ਜਾਓ, ਇਹ ਪੋਸੀਬਲ ਨਹੀਂ ਆ, ਇਹ ਪ੍ਰੈਕਟੀਕਲ ਗੱਲਾਂ ਨਹੀਂ ਹੁੰਦੀਆਂ। ਜਦੋਂ ਵੀ ਜੂਨ ਦਾ ਮਹੀਨਾ ਸ਼ੁਰੂ ਹੋਏਗਾ ਉਦੋਂ ਸਿੱਖਾਂ ਦੇ ਅੰਦਰ ਸੱਲ ਉੱਠੇਗੀ ਉੱਠੇਗੀ। ਕਿਉਂ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸ਼੍ਰੀ ਦਰਬਾਰ ਸਾਹਿਬ ਦੇ ਉੱਤੇ ਜਿਹੜਾ ਹਮਲਾ ਕੀਤਾ ਗਿਆ, ਪੂਰੀ ਤਰ੍ਹਾਂ ਦੇ ਨਾਲ ਤੁਸੀਂ ਪਹਿਲਾਂ ਉਸ ਦਾ ਅਭਿਆਸ ਕੀਤਾ ਅਤੇ ਫਿਰ ਤੁਸੀਂ ਹਮਲਾ ਕੀਤਾ ਅਤੇ ਬੇਦੋਸ਼ੇ ਸਿੱਖਾਂ ਨੂੰ ਜਾਨੋਂ ਮਾਰ ਕੇ ਸਾਰੀ ਪਰਿਕਰਮਾ ਦੇ ਵਿੱਚ ਤੁਸੀਂ ਸਿੱਖਾਂ ਦੀਆਂ ਲਾਸ਼ਾਂ ਭਰ ਦਿੱਤੀਆਂ। ਇਹ ਭੁੱਲਣ ਯੋਗ ਨਹੀਂ। ਇਸ ਲਈ ਮੈਂ ਇਹ ਗੱਲ ਹਮੇਸ਼ਾ ਕਹਿੰਦਾ ਹੁੰਦਾ ਹਾਂ ਕਿ June 1984 ਦਾ ਘੱਲੂਘਾਰਾ ਨਾ ਭੁੱਲਣ ਯੋਗ ਹੈ, ਨਾ ਬਖਸ਼ਣ ਯੋਗ ਹੈ। ਇਹ ਪੀੜ੍ਹੀਆਂ ਖਤਮ ਹੋ ਜਾਣਗੀਆਂ, ਜਿਨ੍ਹਾਂ ਨੇ ਕੀਤਾ ਉਹਨਾਂ ਦੀਆਂ ਵੀ, ਜਿਨ੍ਹਾਂ ਨਾਲ ਵਾਪਰਿਆ ਉਹਨਾਂ ਨਾਲ ਵੀ, ਪਰ ਇਹ ਇਤਿਹਾਸ ਹਮੇਸ਼ਾ ਜੂਨ ਦੇ ਮਹੀਨੇ ਵਿੱਚ ਦੁਹਰਾਇਆ ਹੀ ਜਾਵੇਗਾ ਤੇ ਇਹ ਦੁਹਰਾਉਣਾ ਬੜਾ ਜ਼ਰੂਰੀ ਵੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।